ਇਹ ਸਟੋਰੀ ਉਹਨਾਂ ਦੋਵਾਂ ਮੁੰਡਿਆਂ ਦੀ ਆ ਜਿਹੜੇ ਛੋਟੀ ਉਮਰ ਦੇ ਵਿੱਚ ਹੀ ਚਿੱਟੇ ਦਾ ਸ਼ਿਕਾਰ ਹੋ ਗਏ ਸੀਗੇ। ਵਧੀਆ ਪਰਿਵਾਰ ਸੀਗਾ, ਵਧੀਆ ਜਾਇਦਾਦ ਸੀ, ਸਭ ਕੁਝ ਵਧੀਆ ਸੈੱਟ ਸੀਗਾ, ਪਰ ਮਾੜੀ ਸੰਗਤ ਨੇ, ਚੜ੍ਹਦੀ ਉਮਰ ਸੀ, ਇਹਨਾਂ ਦਾ ਸ਼ਿਕਾਰ ਹੋ ਜਾਂਦੇ ਆ। ਕਾਫੀ ਚਿਰ ਇਹ ਨਸ਼ਾ ਕਰਦੇ ਰਹੇ। ਦੋਵੇਂ ਇੱਕ ਦੂਜੇ ਨੂੰ ਜਾਣਦੇ ਸੀਗੇ, ਪਰ ਬਾਹਲੀ ਗੂੜ੍ਹੀ ਮਿੱਤਰਤਾ ਨਹੀਂ ਹੈਗੀ ਸੀਗੀ। ਮਿਲਦੇ ਸੀ, ਨਸ਼ਾ ਵੀ ਕਰਦੇ ਸੀਗੇ, ਕਿਉਂਕਿ ਇਹਨਾਂ ਦੀ ਆਪਸ ਵਿੱਚ ਮੱਤ ਨਹੀਂ ਮਿਲਦੀ ਸੀਗੀ, ਬਿਲਕੁਲ ਵੱਖਰਾ ਸੋਚਦੇ ਸੀਗੇ। ਹੌਲੀ ਹੌਲੀ ਇੱਕ ਸਮਾਂ ਆ ਗਿਆ ਜਦੋਂ ਇਹਨਾਂ ਵਿੱਚੋਂ ਇੱਕ ਮੁੰਡੇ ਨੂੰ ਪੀਲੀਆ ਹੋ ਜਾਂਦਾ ਤੇ ਪੀਲੀਏ ਤੋਂ ਬਾਅਦ ਇਹਨਾਂ ਨੂੰ HIV ਹੋ ਜਾਂਦੀ ਆ ਤੇ ਇਸ ਤੋਂ ਬਾਅਦ ਇੱਕ ਮੁੰਡੇ ਨੂੰ ਇਹ ਵੀ ਕਹਿ ਦਿੱਤਾ ਗਿਆ ਸੀਗਾ, ਤੈਨੂੰ ਕੈਂਸਰ ਵੀ ਆ। ਬਿਲਕੁਲ ਸੁੱਕ ਗਿਆ ਸੀਗਾ ਤੇ ਇਹੀ ਉਡੀਕ ਸੀ ਵੀ ਕਦੋਂ ਮਰਦਾ ਮੈਂ। ਬਿਲਕੁਲ ਖਤਮ ਹੋ ਗਿਆ ਸੀ ਸਭ ਕੁਛ ਤੇ ਘਰ ਦਾ ਵੀ ਉਹਨਾਂ ਨੇ ਕਾਫੀ ਨੁਕਸਾਨ ਕੀਤਾ ਸੀਗਾ। ਤੇ ਜਿਹੜਾ ਦੂਜਾ ਮੁੰਡਾ ਸੀਗਾ, ਉਹਨੂੰ ਵੀ ਪਹਿਲਾਂ ਪੀਲੀਆ ਹੁੰਦਾ ਤੇ ਫਿਰ ਉਹਨੂੰ ਆਖਿਆ ਜਾਂਦਾ ਕਿ ਤੈਨੂੰ ਹੁਣ HIV ਵੀ ਹੋ ਗਈ ਆ। ਜਿਹੜਾ ਪਹਿਲਾ ਮੁੰਡਾ ਸੀਗਾ, ਜਦੋਂ ਇਹ ਨਸ਼ਾ ਕਰਨ ਜਾਂਦਾ ਸੀਗਾ ਤੇ ਇਹ ਆਮ ਹੀ ਦੱਸ ਦਿੰਦਾ ਸੀਗਾ ਕਿ ਮੈਨੂੰ ਪੀਲੀਆ ਹੋ ਗਿਆ, ਮੇਰੀ ਭੁੱਲ ਕੇ ਵੀ ਕਦੇ ਸਿਰੰਜ ਨਾ ਯੂਜ਼ ਕਰੋ ਜੇ ਤੇ ਪਾਸੇ ਹੋ ਕੇ ਲਾ ਲਓ, ਕੋਈ ਗੱਲ ਨਾ ਬਣ ਜੇ। ਤੇ ਜਦੋਂ ਇਹਨੂੰ HIV ਹੋਈ, ਉਦੋਂ ਵੀ ਇਹ ਦੱਸ ਦਿੰਦਾ ਸੀਗਾ ਕਿ ਮੇਰੇ ਨਾਲ ਤਾਂ ਇਹ ਸਭ ਕੁਝ ਹੋ ਚੁੱਕਿਆ, ਪਾਸੇ ਹੋ ਕੇ ਲਾ ਲਓ, ਮੇਰੀ ਸਿਰੰਜ ਨਾ ਯੂਜ਼ ਕਰੋ ਜੇ, ਮੇਰਾ ਕੋਈ ਪਤਾ ਨਹੀਂ ਮੈਂ ਕਦੋਂ ਮਰ ਜਾਂ। ਇਹ ਬੰਦਾ ਆਮ ਹੀ ਦੱਸ ਦਿੰਦਾ ਸੀਗਾ। ਜਿਹੜਾ HIV ਬਿਮਾਰੀ ਹੈ, ਕੋਈ ਵੀ ਨਹੀਂ ਦੱਸਦਾ। ਤੁਸੀਂ ਕਈ ਵਾਰੀ ਸੁਣਿਆ ਹੋਊਗਾ ਕਿ ਕਈ ਔਰਤਾਂ ਨੇ ਸਿਰਫ ਇਸ ਕਰਕੇ ਸੰਬੰਧ ਬਣਾਏ ਲੋਕਾਂ ਨਾਲ ਕਿ ਉਹ ਲੋਕਾਂ ਨੂੰ ਆਪਦੇ ਵਰਗਾ ਕਰਨਾ ਚਾਹੁੰਦੀਆਂ ਸੀ। ਤੇ ਕਈ ਮੁੰਡੇ ਵੀ ਇਦਾਂ ਹੀ ਕਰਦੇ ਆ, ਸਿਰੰਜ ਦੇ ਦਿੰਦੇ ਆ ਤੇ ਲੋਕਾਂ ਨੂੰ ਇਹ ਬਿਮਾਰੀ ਲਾ ਦਿੰਦੇ ਆ, ਕਿਉਂਕਿ ਜਿਹੜਾ ਬੰਦਾ ਇਹਦਾ ਚੀਜ਼ ਦਾ ਸ਼ਿਕਾਰ ਹੋ ਜਾਂਦਾ, ਉਹ ਜ਼ਿਆਦਾ ਆਪਦੇ ਮਨ 'ਤੇ ਟੈਨਸ਼ਨ ਲੈ ਜਾਂਦਾ। ਪਰ ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ ਗਾ, ਸਾਰੇ ਬੰਦੇ ਮਾੜੇ ਨਹੀਂ ਹੁੰਦੇਗੇ। ਉਹ ਬੰਦਾ ਦੱਸ ਦਿੰਦਾ ਸੀਗਾ। ਜਿਹੜਾ ਦੂਜਾ ਮੁੰਡਾ ਸੀਗਾ, ਜਦੋਂ ਉਹਨੂੰ ਪੀਲੀਆ ਹੋਇਆ, ਉਹਨੇ ਕਿਸੇ ਨੂੰ ਵੀ ਨਹੀਂ ਦੱਸਿਆ ਤੇ ਕਈ ਬੰਦੇ ਉਹਨੇ ਪੀਲੀਏ ਦੇ ਸ਼ਿਕਾਰ ਕੀਤੇ ਤੇ ਕਈ ਮੁੰਡੇ ਉਹਨੇ ਨਸ਼ੇ 'ਤੇ ਵੀ ਲਾਏ, ਕਈ ਗਰੀਬ ਘਰ ਦੇ ਮੁੰਡੇ ਵੀ ਉਹਨੇ ਨਸ਼ੇ 'ਤੇ ਲਾਏ ਸੀਗੇ ਫ੍ਰੀ ਦਾ ਨਸ਼ਾ ਕਰਾ ਕੇ। ਪਰ ਪਹਿਲੇ ਬੰਦੇ ਨੇ ਕਦੇ ਵੀ ਕਿਸੇ ਨੂੰ ਨਸ਼ੇ 'ਤੇ ਨਹੀਂ ਲਾਇਆ ਸੀਗਾ। ਆਪਦੀ ਮਰਜ਼ੀ ਨਾਲ ਤਾਂ ਕਈ ਬੰਦੇ ਲੱਗ ਜਾਂਦੇ ਆ। ਉਹ ਇਹੀ ਕਹਿੰਦਾ ਸੀਗਾ ਕਿ ਮੇਰੇ ਨਾਲ ਤਾਂ, ਸਾਡੇ ਨਾਲ ਤਾਂ ਹੋ ਚੁੱਕਿਆ, ਫਸ ਚੁੱਕੇ ਆ, ਤੁਸੀਂ ਇਹ ਚੀਜ਼ ਨਾ ਯੂਜ਼ ਕਰੋ ਜੀ। ਬਿਲਕੁਲ ਵੱਖਰਾ ਸੋਚਦੇ ਸੀਗੇ। ਤੇ ਜਦੋਂ ਉਸ ਮੁੰਡੇ ਨੂੰ, ਦੂਜੇ ਮੁੰਡੇ ਨੂੰ HIV ਹੋਈ, ਉਸ ਬੰਦੇ ਨੇ ਕਿਸੇ ਨੂੰ ਨਹੀਂ ਦੱਸਿਆ ਤੇ ਬਹੁਤ ਮੁੰਡੇ, ਮਤਲਬ ਕਿ ਤਿੰਨ, ਚਾਰ, ਪੰਜ ਮੁੰਡਿਆਂ ਨੂੰ ਉਹਨੇ HIV ਕੀਤੀ ਆ ਤੇ ਹੌਲੀ ਹੌਲੀ ਕਿਸੇ ਰਾਹੀਂ ਪਤਾ ਲੱਗਿਆ ਸੀਗਾ ਕਿ ਇਸ ਬੰਦੇ ਨੂੰ HIV ਆ, ਪਰ ਉਦੋਂ ਤੱਕ ਦੇਰ ਹੋ ਚੁੱਕੀ ਸੀ। ਪਰ ਫਿਰ ਵੀ ਕਈ ਬੰਦੇ ਬਚ ਗਏ, ਇਹ ਗੱਲ ਕਾਫੀ ਫੈਲ ਗਈ ਸੀਗੀ। ਪਰ ਪਹਿਲੇ ਮੁੰਡੇ ਨੇ ਸਭ ਕੁਝ ਆਪ ਹੀ ਦੱਸਤਾ ਸੀਗਾ। ਫਿਰ ਹੌਲੀ ਹੌਲੀ ਉਸ ਬੰਦੇ ਨੂੰ ਡਾਕਟਰ ਨੇ ਦੱਸਿਆ ਕਿ ਤੈਨੂੰ ਕੈਂਸਰ ਵੀ ਹੋ ਗਿਆ। ਪਰ ਉਹਨੇ ਨਸ਼ਾ ਛੱਡਿਆ, ਨਸ਼ਾ ਘਟਾਇਆ, ਘਟਾ ਕੇ ਦਵਾਈ ਲੈਣੀ ਸ਼ੁਰੂ ਕੀਤੀ। ਪਹਿਲਾਂ ਉਹਨੂੰ ਪੀਲੀਆ ਸਹੀ ਹੋ ਜਾਂਦਾ, ਫਿਰ ਡਾਕਟਰ ਕਹਿੰਦਾ ਉਹਨੂੰ ਕਿ ਤੈਨੂੰ HIV ਠੀਕ ਹੋ ਗਈ ਆ, ਘਟ ਗਈ ਆ, ਕਿਉਂਕਿ ਹਜੇ ਏਡਸ ਦਾ ਰੂਪ ਨਹੀਂ ਧਾਰਿਆ ਸੀਗਾ। ਫਿਰ ਡਾਕਟਰ ਨੇ ਉਹਨੂੰ ਕਿਹਾ ਕਿ ਸਾਨੂੰ ਸ਼ਾਇਦ ਕੋਈ ਭੁਲੇਖਾ ਲੱਗਿਆ ਸੀ, ਤੈਨੂੰ ਕੋਈ ਕੈਂਸਰ ਨਹੀਂ ਹੈਗਾ। ਤੇ ਹੌਲੀ ਹੌਲੀ ਬੰਦਾ ਸਹੀ ਹੁੰਦਾ ਗਿਆ, ਨਸ਼ਾ ਛੱਡ ਗਿਆ। ਤੇ ਤੁਸੀਂ ਹੈਰਾਨ ਹੋਵੋਗੇ, ਉਹ ਮੁੰਡੇ ਦਾ ਵਿਆਹ ਹੋ ਚੁੱਕਿਆ। ਤੁਹਾਨੂੰ ਪਤਾ ਹੋਊਗਾ ਕਿ ਡਾਕਟਰ ਦੀ ਸਲਾਹ ਨਾਲ ਹੁੰਦਾ, ਕਈ ਸਾਵਧਾਨੀਆਂ ਹੁੰਦੀਆਂ। ਤੇ ਕੁੜੀ ਨੂੰ ਵੀ ਉਹਨੇ ਦੱਸਿਆ ਸੀਗਾ, ਪਰ ਉਸਨੇ ਉਹਦੇ ਨਾਲ ਵਿਆਹ ਕਰਵਾਇਆ ਤੇ ਵਧੀਆ ਉਹਨਾਂ ਦੀ ਜ਼ਿੰਦਗੀ ਬੀਤ ਰਹੀ ਹੈ ਤੇ ਹੌਲੀ ਹੌਲੀ ਗਰੋਥ ਕਰ ਰਿਹਾ। ਪਤਾ ਨਹੀਂ ਕੱਲ੍ਹ ਨੂੰ ਬੰਦਾ ਕਿੰਨੀ ਤਰੱਕੀ ਕਰ ਜੇ। ਸਿਰਫ ਉਹਦੀ ਸੋਚ ਸੀ, ਮੈਂ ਕਿਸੇ ਨਾਲ ਕੋਈ ਮਾੜਾ ਨਹੀਂ ਕਰਨਾ। ਪਰ ਕਮੀਆਂ ਤਾਂ ਉਸ ਬੰਦੇ ਵਿੱਚ ਵੀ ਕਈ ਸੀਗੀਆਂ, ਕੋਈ ਦੇਵਤਾ ਤਾਂ ਨਹੀਂ ਹੁੰਦਾ, ਪਰ ਜਿਹੜੇ ਉਹਦੇ ਗੁਣ ਸੀ, ਆਹ ਗੁਣ ਸੀ ਜਿਹੜੇ ਤੁਹਾਨੂੰ ਮੈਂ ਦੱਸੇ ਆ।
ਜਿਹੜਾ ਦੂਜਾ ਮੁੰਡਾ ਸੀ, ਉਹਨੇ ਕਈ ਸ਼ਿਕਾਰ ਕੀਤੇ ਸੀਗੇ, ਕਈ ਕਿਸੇ ਨੂੰ ਪੀਲੀਆ ਤੇ ਕਿਸੇ ਨੂੰ HIV ਕੀਤੀ ਸੀ, ਪਰ ਉਸ ਬੰਦੇ ਤੋਂ ਹਟਿਆ ਨਹੀਂ ਗਿਆ ਨਸ਼ੇ ਤੋਂ। ਉਹ ਹੌਲੀ ਹੌਲੀ ਵੱਧਦਾ ਗਿਆ ਤੇ ਇੱਕ ਸਮਾਂ ਇਹ ਆਇਆ, ਉਸ ਮੁੰਡੇ ਦੀ ਮੌਤ ਹੋ ਗਈ ਆ, ਉਹ ਮੁੰਡਾ ਖਤਮ ਹੋ ਚੁੱਕਿਆ, ਇੱਦਾਂ ਹੋਈ ਆ। ਤੇ ਜਿਹੜਾ ਪਹਿਲਾ ਮੁੰਡਾ ਸੀਗਾ, ਉਹ ਬਿਲਕੁਲ ਖਤਮ ਹੋ ਗਿਆ ਸੀਗਾ, ਸੁੱਕ ਗਿਆ ਸੀਗਾ, ਪਰ ਉਸ ਬੰਦੇ ਦੀ ਸਹੀ ਸੋਚਣੀ, ਪੋਜ਼ੀਟਿਵ ਸੋਚਣੀ ਨੇ ਸਭ ਕੁਝ ਸਹੀ ਕਰਤਾ ਤੇ ਬਿਲਕੁਲ ਖਤਮ ਹੋਇਆ ਬੰਦਾ ਖੜ੍ਹਾ ਹੋ ਗਿਆ। ਕਿਸੇ ਨੂੰ ਵੀ ਕੋਈ ਉਮੀਦ ਨਹੀਂ ਸੀ ਇਹ ਬੰਦਾ ਬਚ ਜੂਗਾ। ਸਾਰੇ ਇੱਦਾਂ ਸੋਚਦੇ ਸੀ ਪਤਾ ਨਹੀਂ ਇਹਨੇ ਕਿੱਦਣ ਮਰ ਜਾਣਾ। ਕਿਸੇ ਦਾ ਬੁਰਾ ਨਾ ਸੋਚੋ। ਕਈ ਮੁੰਡਿਆਂ ਨੂੰ ਮੈਂ ਸੁਣਦਾ ਸੋਸ਼ਲ ਮੀਡੀਆ 'ਤੇ ਕਿ ਯਾਰ ਸਾਨੂੰ ਇੱਦਾਂ ਹੋ ਚੁੱਕਿਆ। ਤੁਹਾਡੇ ਨਾਲ ਕੁਛ ਵੀ ਹੋ ਚੁੱਕਿਆ, ਕਿੰਨੇ ਵੀ ਤੁਸੀਂ ਮਾੜੇ ਹੋ ਚੁੱਕੇ ਆ, ਕੋਈ ਵੀ ਬਿਮਾਰੀ ਲੱਗ ਚੁੱਕੀ ਆ, ਤੁਹਾਡੇ ਨਾਲ ਹੋ ਚੁੱਕੀ ਆ, ਤੁਸੀਂ ਕਿਸੇ ਬਾਰੇ ਨਾ ਸੋਚੋ ਇਹਨੂੰ ਇੱਦਾਂ ਹੋਵੇ। ਹਮੇਸ਼ਾ ਚੰਗਾ ਸੋਚੋ, ਹਮੇਸ਼ਾ ਪੋਜ਼ੀਟਿਵ ਸੋਚੋ ਤੇ ਕੁਦਰਤ ਤੇ ਪਰਮਾਤਮਾ ਵਿੱਚ ਬਹੁਤ ਜ਼ਿਆਦਾ ਪਾਵਰ ਆ ਤੇ ਇਹ ਚੀਜ਼ ਕਦੇ ਵੀ ਕੁਛ ਵੀ ਪਲਟ ਜਾਂਦੀ ਹੈ। ਸਾਡੀਆਂ ਅੱਖਾਂ ਸਾਹਮਣੇ ਹੋਈਆਂ ਚੀਜ਼ਾਂ ਇਹ ਕਿ ਬੰਦਾ ਜਮਾਂ ਖਤਮ ਹੋਇਆ ਉੱਠ ਖੜ੍ਹਿਆ, ਤੇ ਕਿਸੇ ਨਾਲ ਵੀ ਹੋ ਸਕਦਾ, ਸਿਰਫ ਚੰਗੀ ਸੋਚਣੀ। ਜਿਹੜਾ ਮਾੜਾ ਸੋਚੂਗਾ ਉਹਦੇ ਨਾਲ ਮਾੜਾ ਹੀ ਹੋਣਾ। ਆਪਣਾ ਮੈਸੇਜ ਇਹੀ ਸੀਗਾ ਕਿ ਕਿਸੇ ਨਾਲ ਵੀ ਬੁਰਾ ਨਾ ਕਰੋ। ਜੇ ਆਪੇ ਕਈ ਵਾਰ ਆਪਣੀ ਸਿਚੁਏਸ਼ਨ ਇੱਦਾਂ ਬਣ ਜਾਂਦੀਆਂ ਕਿ ਹੋ ਜਾਂਦਾ, ਉਹ ਗੱਲ ਵੱਖਰੀ ਆ, ਪਰ ਚਾਹ ਕੇ ਕਿਸੇ ਦਾ ਬੁਰਾ ਨਾ ਕਰੋ। ਜੈਲਸੀ ਫੈਕਟਰ ਜਮਾਂ ਹੀ ਕੱਢ ਦਿਓ ਆਪਦੇ 'ਚੋਂ। ਚੰਗਾ ਸੋਚੋ, ਚੰਗਾ ਖਾਓ ਪੀਓ ਤੇ ਨਸ਼ੇ ਤੋਂ ਦੂਰ ਰਹੋ। ਇਹ ਚੀਜ਼ ਬਹੁਤ ਖਤਰਨਾਕ। ਸਤਿ ਸ੍ਰੀ ਅਕਾਲ। PUNJAB SINGH channel ਨੂੰ ਫੋਲੋ ਕਰ ਲਓ, ਵੀਡੀਓ ਸ਼ੇਅਰ ਕਰ ਦਿਓ, ਜਿਉਂਦੇ ਵਸਦੇ ਰਹੋ।